ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵੀਡੀਓ ਹੈਗੀ ਆ ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਕੁਲਦੀਪ ਦੇ ਘਰ ਅੱਜ ਆਪਾਂ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਸੱਜਰ ਗਾਂ ਦਿਖਾਉਣੀ ਹੈ। ਬਿਲਕੁਲ ਤਾਜ਼ੀ ਸੂਈ ਹੈ, 2 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ, ਮਗਰ ਇਹਦੇ ਬੱਚਾ ਜਿਹੜਾ ਹੈਗਾ ਵੱਛੀ ਦਿੱਤੀ ਇਹਨੇ। ਸੋ ਜ਼ਿਆਦਾ ਜਾਣਕਾਰੀ ਲਈ ਵੀਰ ਨਾਲ ਕਰਾਂਗੇ ਗੱਲਬਾਤ, ਪੁੱਛਾਂਗੇ ਸਾਰੀ ਡਿਟੇਲ। ਉਸ ਤੋਂ ਪਹਿਲਾਂ ਦੋਸਤੋ ਇੱਕ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰਕੇ ਪਸ਼ੂ ਖੜੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਦੋਸਤੋ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕੇ। ਸੋ ਦੋਸਤੋ, ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਾਂਗੇ ਸਾਰੀ ਡਿਟੇਲ। ਦੋਸਤੋ, ਥਣ ਵੀ ਗਾਂ ਨੂੰ ਬਹੁਤ ਵਧੀਆ ਲੱਗਾ, ਸਾਰੀ ਜਾਣਕਾਰੀ ਤੁਹਾਨੂੰ ਪੁੱਛ ਕੇ ਦੱਸਦੇ ਹਾਂ, ਵੀਰ ਦੇ ਕੋਲੋਂ ਕਰਾਂਗੇ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਐਡਰੈਸ ਬੋਲ ਦਿਓ ਵੀਰ ਜੀ।
ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਹਾਂਜੀ। ਫੋਨ ਨੰਬਰ ਬੋਲ ਦਿਓ ਆਪਣਾ ਜੀ।
97811 68444।
ਹਾਂਜੀ। ਠੀਕ ਹੈ ਵੀਰ ਜੀ। ਅੱਜ ਵੀਰ ਜੀ ਇੱਕ ਹੀ ਗਾਂ ਵਾ?
ਹਾਂਜੀ, ਇੱਕ ਹੀ ਇੱਕ ਜੀ, ਹੁਣੇ ਸੇਲ ਹੋਈ ਹੈ ਜੀ ਗਾਂ।
ਅੱਛਾ, ਥੋੜ੍ਹਾ ਚਿਰ ਪਹਿਲਾਂ ਸੇਲ ਹੋ ਗਈ, ਅਸੀਂ ਆਉਣ 'ਚ ਥੋੜ੍ਹਾ ਲੇਟ ਹੋ ਗਏ ਨਾ ਉਹਦਾ ਕਰਕੇ।
ਥੋੜ੍ਹੇ ਪੰਜ, ਤੁਸੀਂ ਲੇਟ ਹੋ ਗਏ, 5-7 ਮਿੰਟ ਹੀ ਹੁਣੇ ਲੱਦੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਜੀ, ਇਹਦੀ ਡਿਟੇਲ ਦੱਸੋ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਅਤੇ ਕਿੰਨਾ ਸੂਆ ਸੂਈ ਹੈ?
ਸੂਈ ਨੂੰ ਜੀ ਕੱਲ੍ਹ ਸੂਈ ਆ, ਜਾਣੀ ਕਿ ਪਰਸੋਂ ਲਾ ਲਓ ਰਾਤ ਸੂਈ ਆ, ਕੱਲ੍ਹ ਹੀ ਗਿਣ ਲਓ ਵੀ।
ਹਾਂਜੀ ਹਾਂਜੀ, ਠੀਕ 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 ਹੈ ਜੀ।
ਹਾਂਜੀ, ਇੱਕ ਦਿਨ ਹੀ ਹੋਇਆ ਜੀ।
ਠੀਕ ਹੈ ਜੀ।
ਤੇ ਵੱਛੀ ਦਿੱਤੀ ਹੈ, ਮਗਰ ਵੱਛੀ ਆ, ਨੀਲਾ ਨਾੜੂ ਨਾਲ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਅਤੇ ਹੁਣ ਕਿੰਨਾ ਕੁ ਬੋਲਾ ਤਿਆਰ ਹੈ?
ਬੋਲਾ 15-16 ਕਿਲੋ ਹੈਗਾ ਜੀ।
15-16 ਕਿਲੋ ਹੈਗਾ।
ਹਾਂ, 20 ਤੋਂ ਬਾਹਰ ਹੀ ਜਾਊਗੀ।
ਕਿੰਨਾ ਕਰ ਜੂਗੀ? 20 ਤੋਂ ਬਾਹਰ ਜਾਊਗੀ।
ਹਾਂਜੀ।
ਖੋਲ੍ਹੋ ਦੋਸਤੋ, ਨਹੀਂ ਅਗਰ ਖੋਲ੍ਹੋ ਤਾਂ ਫੇਰ ਨੂੰ ਕਰਦੇ ਹਾਂ ਗੱਲਬਾਤ।
ਅਜੇ ਤਾਜ਼ੀ ਸੂਈ ਆ।
ਠੀਕ ਹੈ ਜੀ।
ਹਾਂਜੀ।
ਦੋਸਤੋ, ਪਰਸੋਂ ਰਾਤ ਦੀ ਵੀਰ ਕਹਿੰਦਾ ਸੂਈ ਹੈ, 15 ਲੀਟਰ ਦੇ ਲਾਗੇ ਬੰਨੇ ਬੋਲਾ ਤਿਆਰ ਹੈ। ਦੁੱਧ ਦੋਸਤੋ ਇਹ 20 ਤੋਂ ਪਲੱਸ ਹੀ ਕਰੂਗੀ। ਜਿਹੜੇ ਵੀ ਵੀਰ ਨੂੰ ਦੋਸਤੋ ਪਸੰਦ ਆਊਗੀ, ਨੰਬਰ ਮੈਂ ਵੀਰ ਦਾ ਸਕਰੀਨ 'ਤੇ ਚਲਾ ਦੂੰਗਾ, ਗੱਲਬਾਤ ਤੁਸੀਂ ਵੀਰ ਨਾਲ ਆਪ ਕਰ ਲਿਓ। ਚੰਗੀ ਬਰੀਡ ਵਾਲੀ ਦੋਸਤੋ ਗਾਂ, ਚੰਗੇ ਕੱਦ ਕਾਠ ਦੀ ਹੈ। ਤਾਜ਼ੀ ਸੂਈ ਹੋਣ ਕਰਕੇ ਥੋੜ੍ਹੀ ਜਿਹੀ ਲੱਪੇ ਦੇ ਵਿੱਚ ਹੈ। ਦੋਸਤੋ, ਦੁਪਹਿਰ ਦਾ ਟਾਈਮ ਹੈ ਵੀਡੀਓ ਬਣਾਉਣ ਦਾ, ਉਸ ਹਿਸਾਬ ਦੇ ਨਾਲ ਤੁਸੀਂ ਆਪਣੀ ਜੱਜਮੈਂਟ ਕਰ ਲਿਓ। ਹਵਾਨਾ ਦੋਸਤੋ ਕਾਫੀ ਖੂਬਸੂਰਤ ਤਿਆਰ ਕੀਤਾ ਗਾਂ ਨੇ, ਥਣ ਵੀ ਬਹੁਤ ਵਿਰਲ ਤੇ ਮੁੱਠੀ ਵਾਲਾ ਚਵਾ ਹੈਗਾ। ਹਾਂਜੀ ਵੀਰ ਜੀ, ਮੁੱਲ ਇਹਦਾ?
ਮੁੱਲ ਵੀਰ ਜੀ ਮੈਂ ਨਾ ਫੋਨ 'ਤੇ ਕਰਾਂਗੇ, ਸਕਰੀਨ 'ਤੇ ਨੰਬਰ ਤੁਸੀਂ ਚਲਾ ਦਿਓ, ਫੋਨ 'ਤੇ ਕਰਾਂਗੇ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਹੋਰ ਵੀਰ ਜੀ ਕੁਝ ਕਹਿਣਾ ਚਾਹੁੰਦੇ ਜੀ?
ਬਸ ਜੀ, ਮਿਹਰਬਾਨੀ।
ਦੋਸਤੋ, ਮੁੱਲ ਵੀਰ ਕਹਿੰਦਾ ਆਪਾਂ ਫੋਨ 'ਤੇ ਦੱਸਾਂਗੇ। ਉਹਦੇ ਪਿੱਛੇ ਰੀਜਨ ਹੁੰਦਾ ਕਿ ਕਈ ਵਾਰਾਂ ਕੋਈ ਕਿਸੇ ਵਪਾਰੀ ਵੀਰ ਨੇ ਪਸ਼ੂ ਖੜਨਾ ਹੁੰਦਾ ਅਤੇ ਉਹ ਫਿਰ ਮੁੱਲ ਬਾਅਦ ਦੇ ਵਿੱਚ ਤੁਹਾਨੂੰ ਪਤਾ ਨੰਗਾ ਹੋ ਜਾਂਦਾ ਮੁੱਲ, ਫਿਰ ਅਗਲੇ ਬੰਨੇ ਵੇਚਣ ਦੀ ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ। ਇਸ ਕਰਕੇ ਵੀਰ ਕਹਿੰਦਾ ਵੀ ਆਪਾਂ ਜਿਹੜਾ ਮੁੱਲ ਇਹਦਾ ਗਾਂ ਦਾ ਕਰਾਂਗੇ ਫੋਨ 'ਤੇ ਹੀ ਕਰਾਂਗੇ। ਨੰਬਰ ਵੀਰ ਦਾ ਮੈਂ ਸਕਰੀਨ 'ਤੇ ਚਲਾ ਦੂੰਗਾ। ਜਾਣਕਾਰੀ ਲਈ ਦੋਸਤੋ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਜੇ। ਥਣ ਦੋਸਤੋ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਗਾਂ ਦੇ ਇੱਕ ਵਾਰੀ। ਬੱਚਾ ਵੀ ਦੋਸਤੋ ਕਾਫੀ ਖੂਬਸੂਰਤ ਹੈ, ਵੱਛੀ ਦਿੱਤੀ ਇਹਨੇ।
ਫੇਸ ਕੁਆਲਿਟੀ ਦੋਸਤੋ ਗਾਂ ਦੀ ਕਾਫੀ ਖੂਬਸੂਰਤ ਆ। ਠੰਡ ਦਾ ਮੌਸਮ ਹੈ, ਤੁਹਾਨੂੰ ਪਤਾ ਜੇ ਪਸ਼ੂ ਨਵਾਇਆ ਨੁਵਾਇਆ ਨਹੀਂਗਾ, ਸੱਜਰ ਸੂਈ ਕਰਕੇ ਨਵਾਈ ਨਹੀਂ ਗਈ। ਹਵਾਨਾ ਦੋਸਤੋ ਬੈਕ ਸਾਈਡ ਤੋਂ ਵੀ ਕਾਫੀ ਖੂਬਸੂਰਤ ਦਿਖਾਉਂਦੀ ਹੈ। ਸਾਈਡ ਤੋਂ ਵੀ ਤੁਹਾਨੂੰ ਥਣ ਇੱਕ ਦਿਖਾ ਦਿੰਦੇ। ਬਾਕੀ ਦੋਸਤੋ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖੜਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਪੂਰਾ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।